ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ ਐਡਵੋਕੇਟ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਤੁਹਾਡੇ ਨਾਲ ਇੱਕ ਕਿਸਾਨ ਮੋਰਚੇ ਬਾਰੇ ਗੱਲ ਸਾਂਝੀ ਕਰਨੀ ਸੀ। ਅੱਜ ਕਿਸਾਨ ਮੋਰਚੇ 'ਤੇ ਇੱਕ ਵੱਡਾ ਇਕੱਠ ਕੀਤਾ ਗਿਆ, ਕਿਸਾਨ ਮੋਰਚਾ ਸ਼ੰਭੂ 'ਤੇ, ਜਿਸ ਵਿੱਚ ਵੱਡੇ ਲੀਡਰਾਂ ਨੇ, ਜੋ ਵੀ ਮਤਲਬ ਇਹਦੇ ਕਿਸਾਨ ਆਗੂ ਨੇ, ਸੀਨੀਅਰ ਆਗੂ, ਉਹਨਾਂ ਨੇ ਸ਼ਿਰਕਤ ਕੀਤੀ ਅਤੇ ਆਪਣੇ ਵਿਚਾਰ ਪੇਸ਼ ਕੀਤੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਜੋ ਵੱਡਾ ਪ੍ਰੋਗਰਾਮ ਦੇਣ ਜਾ ਰਿਹਾ ਹੈ ਕਿਸਾਨ ਮੋਰਚਾ, ਤਾਂ ਉਸ ਦੇ ਬਾਰੇ ਵਿਚਾਰ ਵੀ ਹੋਈ, ਲੋਕਾਂ ਨੂੰ ਜਾਣਕਾਰੀ ਵੀ ਦਿੱਤੀ ਉਹਦੇ ਬਾਰੇ ਕਿ ਅੱਗੇ ਕਿਸ ਕਿਸ ਤਰ੍ਹਾਂ ਦੀ ਰਣਨੀਤੀ ਬਣਾਈ ਜਾਊਗੀ। ਅਤੇ ਬਾਕੀ ਜੋ ਆਗੂ ਨੇ, ਉਹਨਾਂ ਨੇ ਆਪਣੇ ਵਿਚਾਰ ਰੱਖੇ ਅਤੇ ਤੁਹਾਨੂੰ ਸਾਰੇ ਉਹਨਾਂ ਦੇ ਤਸਵੀਰਾਂ ਵੀ ਦਿਖਾਉਂਦੇ ਹਾਂ ਉੱਥੇ ਦੀਆਂ, ਲਾਈਵ ਤਸਵੀਰਾਂ ਮੋਰਚੇ ਦੀਆਂ। ਧੰਨਵਾਦ।
ਦੋਵਾਂ ਫੋਰਮਾਂ ਵੱਲੋਂ ਦਿੱਲੀ ਅੰਦੋਲਨ 2 ਜਿਹੜਾ ਸ਼ੁਰੂ ਕੀਤਾ ਗਿਆ, ਉਹਦੀਆਂ ਪ੍ਰਾਪਤੀਆਂ ਤੁਹਾਨੂੰ ਮਹਿਰੂ ਸਾਹਿਬ ਦੱਸ ਰਹੇ ਸੀ। ਕਿਸਾਨ ਮਜ਼ਦੂਰਾਂ ਦੀਆਂ ਇਸ ਅੰਦੋਲਨ 'ਚ ਪ੍ਰਾਪਤੀਆਂ ਕੀ ਰਹੀਆਂ, ਕਿਵੇਂ ਸਮੇਂ ਦੀ ਸਰਕਾਰ ਨੂੰ ਸਿਆਸੀ ਨੁਕਸਾਨ ਚੁੱਕਣਾ ਪੈ ਗਿਆ ਜੇ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਸੁਣੀ ਤਾਂ, ਔਰ ਜੇਕਰ ਅੱਗੇ ਵੀ ਨਾ ਸੁਣੀ ਤਾਂ ਫਿਰ ਹਰਿਆਣੇ ਤੇ ਮਹਾਰਾਸ਼ਟਰ ਦੀ ਬਲੀ ਦੇਣ ਨੂੰ ਤਿਆਰ ਹੋ ਜਾਣ ਕਿ ਅੱਗੇ ਹੋਰ ਬਲੀਆਂ ਲੈਣੀਆਂ ਇਸ ਅੰਦੋਲਨ ਨੇ। ਤੇ ਜੇ ਉਹਨਾਂ ਨੂੰ ਕਿਤੇ ਪਿਛਲੇ ਤੋਂ ਸਬਕ ਸਿੱਖ ਲਿਆ ਤਾਂ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰਕੇ ਨਿਬੜ ਲੈਣ। ਇਹ ਉਹਨਾਂ ਦੀ ਮਰਜ਼ੀ ਹੈ, ਉਹਨਾਂ ਨੇ ਕੀ ਕਰਨਾ ਵਾ। ਦੇਖੋ, ਮੀਡੀਆ।
ਆਓ ਪ੍ਰਧਾਨ ਜੀ।
ਬਹੁਤ ਹੀ ਸਟੇਜ ਤੇ ਬੈਠੇ ਸਾਡੇ ਸ਼ੰਭੂ ਅਤੇ ਖਨੌਰੀ ਦੇ ਇਸ ਅੰਦੋਲਨ ਦੇ ਪ੍ਰਮੁੱਖ ਲੀਡਰ ਸਰਦਾਰ ਸਵਰਨ ਸਿੰਘ ਪੰਧੇਰ ਅਤੇ ਸਾਰੇ ਸਤਿਕਾਰਯੋਗ ਲੀਡਰ ਅਤੇ ਭੈਣੋ ਤੇ ਭਰਾਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੋਰਚੇ ਦੀਆਂ ਪੈੜਾਂ, ਇਸ ਮੋਰਚੇ ਦੇ ਜੋ ਏਜੰਡੇ ਨੇ, ਇਹ ਬਹੁਤ ਸਾਰਾ ਲੰਮਾ ਸਮਾਂ ਆਪਾਂ ਵਿਚਾਰਦੇ ਹਾਂ। ਅੱਜ ਜੋ ਦੇਸ਼ ਦੇ ਹਾਲਾਤ ਬਣੇ ਨੇ, ਜੋ ਤਾਜ਼ੇ ਤਾਜ਼ੇ ਪ੍ਰਮੁੱਖ ਲੀਡਰ ਸਰਦਾਰ ਸਵਰਨ ਸਿੰਘ ਪੰਧੇਰ ਅਤੇ ਸਾਰੇ ਸਤਿਕਾਰਯੋਗ ਲੀਡਰ ਅਤੇ ਭੈਣੋ ਤੇ ਭਰਾਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੋਰਚੇ ਦੀਆਂ ਪੈੜਾਂ, ਇਸ ਮੋਰਚੇ ਦੇ ਜੋ ਜੱਟੇ ਨੇ, ਇਹ ਬਹੁਤ ਸਾਰਾ ਲੰਮਾ ਸਮਾਂ ਆਪਾਂ ਵਿਚਾਰ ਲਈਆਂ। ਅੱਜ ਜੋ ਦੇਸ਼ ਦੇ ਹਾਲਾਤ ਬਣੇ ਨੇ, ਜੋ ਤਾਜ਼ੇ ਤਾਜ਼ੇ ਤਾਜ਼ੀ ਸਰਕਾਰ ਦੇ ਫੈਸਲੇ ਆ ਰਹੇ ਨੇ, ਉਹਦੇ ਤੋਂ ਮੇਰੇ ਤੋਂ ਬਾਅਦ ਸਾਡੇ ਸੋਦਰ ਤੇ ਹਰਮਨ ਪਿਆਰੇ ਲੀਡਰ ਪੰਧੇਰ ਸਾਹਿਬ ਵਿਸਤਾਰ ਨਾਲ ਗੱਲ ਕਰਨਗੇ, ਆਪਾਂ ਸੁਣਨਾ ਹੈ। ਮੈਂ ਪਿਛਲੀ ਗੱਲ ਨਹੀਂ ਕਰਨਾ ਚਾਹੁੰਦਾ। ਰਾਤ ਕੁਦਰਤੀ ਪੰਧੇਰ ਸਾਹਿਬ ਜਦੋਂ ਤੁਹਾਡੀ ਬਹਿਸ ਹੋਈ।
ਅਸੀਂ ਮੰਗ ਪੱਤਰ ਦੇਣੇ ਆ ਵੱਡੇ ਇਕੱਠ ਕਰਕੇ ਵੀ ਤੁਸੀਂ ਜਦੋਂ ਮਾਨਸੂਨ ਸੈਸ਼ਨ ਆਵੇ, ਆਹ ਸੈਸ਼ਨ ਤੋਂ ਬਾਅਦ ਜਦੋਂ ਐਰਕੀ ਐਡਰੈਸ ਕਰਨਾ ਵਾ ਆਪਣੇ ਪ੍ਰੈਜ਼ੀਡੈਂਟ ਨੇ, ਰਾਸ਼ਟਰਪਤੀ ਜੀ ਨੇ, ਉਦੋਂ ਬਾਅਦ ਦੂਜਾ ਮਾਨਸੂਨ ਸੈਸ਼ਨ ਸ਼ੁਰੂ ਹੋਣਾ, ਉਹਦੇ ਵਿੱਚ ਵਿਰੋਧੀ ਧਿਰ ਬਿੱਲ ਲੈ ਕੇ ਆਵੇ, ਠੀਕ ਹੈ ਜੀ, ਪ੍ਰਾਈਵੇਟ ਬਿੱਲ, ਸਾਡਾ ਏਜੰਡਾ ਰੱਖਿਆ ਜਾਵੇ ਉਸ ਵਿੱਚ, ਪਾਰਲੀਮੈਂਟ ਦੇ ਵਿੱਚ। ਨਾਲੇ ਵਿਰੋਧੀ ਧਿਰ ਵੀ ਦੇਖ ਲਾਂਗੇ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਹੈਗੀ ਆ ਕਿ ਨਹੀਂ ਹੈਗੀ, ਇਹ ਵੀ ਸਪਸ਼ਟ ਹੋ ਜਾਊਗਾ। ਦੂਜਾ, ਜਿਹੜਾ ਨਵਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਜਿਵੇਂ ਉਹਨੂੰ ਥਰਡ ਡਿਗਰੀ ਟਾਰਚਰ ਕੀਤਾ ਵਾ, ਜਿਵੇਂ ਥਰਡ ਡਿਗਰੀ ਉਹਨੂੰ ਟਾਰਚਰ ਕੀਤਾ ਵਾ, ਜਿਵੇਂ ਉਹਦੇ ਤੇ ਹੋਰ 16 ਕੇਸ ਮੜ੍ਹੇ ਜਾ ਰਹੇ ਆ। ਇਸ ਕਰਕੇ 17 ਜੁਲਾਈ ਨੂੰ ਐਸਐਸਪੀ
ਤੁਸੀਂ ਆਪਣਾ ਹੱਕ ਜਤਾਓ, ਆਪਣਾ ਹਿੱਸਾ ਲਓ, ਚੰਗੇ ਰਹੋ। ਨਹਿਰੂ ਨਾਲ ਗੱਲ ਕੀਤੀ, ਜਦੋਂ ਨਹਿਰੂ ਨੂੰ ਪਤਾ ਲੱਗਾ ਕਿ ਇਹਨਾਂ 'ਚ ਖੁਸਰ ਫੁਸਰ ਚੱਲਦੀ ਆ, ਤੇ ਉਹਨੇ ਇਹਨਾਂ ਆਗੂਆਂ ਨਾਲ ਮੁਲਾਕਾਤ ਕੀਤੀ, ਬੁੱਕਲ 'ਚ ਲੈ ਕੇ ਇਹਨਾਂ ਆਗੂਆਂ ਨੂੰ ਆਖਿਆ ਵੀ ਇੱਕ ਇਹੋ ਜਿਹਾ ਖਿੱਤਾ ਦਿਆਂਗੇ ਜਿਹਦੇ 'ਚ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋ, ਆਪਣੇ ਆਪ ਨੂੰ ਸੁਤੰਤਰ ਸਮਝੋ, ਤੁਹਾਡੇ ਰਾਜ ਭਾਗ ਵਰਗਾ ਕੰਮ ਹੋਊ, ਆਪਾਂ ਸਾਰੇ ਇੱਕੋ ਹੀ ਆ, ਆਪਾਂ ਦੋ ਕੌਮਾਂ ਨਹੀਂ, ਤੁਸੀਂ ਸਾਡੇ ਜ਼ਿੰਮੇਵਾਰੀ ਤੇ ਅਸੀਂ ਤੁਹਾਡੇ ਜ਼ਿੰਮੇਵਾਰੀ, ਇਹ ਉਹ ਸਮਝਾ ਲਿਆ। ਤੇ ਸਾਡੇ ਭੋਲੇ ਭਾਲੇ ਆਗੂ ਇਹ ਗੱਲ ਨੂੰ ਮੰਨ ਵੀ ਗਏ। ਉਸ ਤੋਂ ਬਾਅਦ ਪਹਿਲੀ ਸਰਕਾਰ ਬਣੀ, ਜਿਹਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਬਣਿਆ। ਤੇ ਜਦੋਂ ਸਾਡੇ ਆਗੂਆਂ ਨੇ ਉਸ ਵਿਚਾਰ ਤੋਂ